ਪਿੱਛੇ ਨੂੰ ਹੋ ਜਾ ਕੇ ਪਿੱਛੇ ਨੂੰ, ਅੱਗੇ ਨੂੰ ਰਾਹ ਨਹੀਂ ਮਿਲਦਾ, ਪਿੱਛੇ ਨੂੰ ਹੋ ਜਾ। ਓ ਬਾਬੇ।
ਆ ਹੰਸ ਰਾਜ ਹੰਸ ਆਇਆ ਸੀਗਾ ਤੇ ਕਿਸਾਨਾਂ ਨੇ ਘੇਰਾ ਪਾ ਲਿਆ। ਹੰਸ ਰਾਜ ਹੰਸ ਦੀ ਗੱਡੀ ਨੂੰ ਘੇਰਾ ਪਾਈ ਖੜਿਆ ਕਿਸਾਨ, ਜਿਹੜਾ ਦਾ ਅਸੀਂ ਦੋ ਤਰੀਕ ਤੋਂ ਬਾਅਦ ਵੇਖਾਂਗੇ। ਉਹਦੀ ਗੱਡੀ ਨੂੰ ਕਿਸਾਨ ਘੇਰਾ ਪਾਈ ਖੜੇ ਆ। ਹੰਸ ਰਾਜ ਹੰਸ।
ਹੰਸਰਾਜ ਮੁਰਦਾਬਾਦ! ਹੰਸਰਾਜ ਦੋ ਤਰੀਕ ਨੂੰ ਦੇਖਣ ਵਾਲਾ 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 ਮੁਰਦਾਬਾਦ!
ਬੀਜੇਪੀ ਦਾ ਚੌਕ ਮੁਰਦਾਬਾਦ! ਬੀਜੇਪੀ ਦਾ ਚੌਕ, ਮੁਰਦਾਬਾਦ! ਬੀਜੇਪੀ ਬੀਜੇਪੀ ਦਾ ਚੌਕ ਮੁਰਦਾਬਾਦ!
ਨਹੀਂ ਘਬਰਾਉਂਦੇ।
ਬੀਜੇਪੀ ਦਾ ਚੌਕ ਮੁਰਦਾਬਾਦ!
ਓਏ ਅਸੀਂ ਚਾਹ ਪੀ ਜਾਂਦੇ ਹਾਂ, ਭੈਣ ਨੂੰ ਬੜਾ ਹੋਇਆ ਆਪਣਾ, ਆਪਾਂ ਮੌਕੇ ਤੇ ਸੀ। ਉਹ ਲੈ ਦੋ ਤਰੀਕ ਤਾਂ ਆਈ ਨਹੀਂ ਹਜੇ, ਇਹਦਾ ਦੋ ਤੋਂ ਪਹਿਲਾਂ ਹੀ ਹੈ।
ਹੋਈ ਨਹੀਂ, ਕਿਉਂਕਿ ਭਾਵੇਂ ਪਹਿਲਾਂ ਤੁਸੀਂ ਧੂਰੀ ਦੇ ਵਿੱਚ ਵੀ ਲਗਾਤਾਰ ਪ੍ਰੋਟੈਸਟ ਕਰਦੇ ਰਹੇ ਹੋ ਮਿੱਲ ਨੂੰ ਲੈ ਕੇ, ਕਿੱਦਾਂ ਦੇ ਹਾਲਾਤ ਨੇ ਜਿਹੜੇ ਪੰਜਾਬ ਦੇ ਬਣੇ ਹੋਏ ਨੇ?
ਪੰਜਾਬ ਦੇ ਹਾਲਾਤ ਬੜੇ ਚਿੰਤਾਜਨਕ ਨੇ। ਪੰਜਾਬ ਦੇ ਲੋਕ ਫਿਕਰਮੰਦ ਨੇ। ਪੰਜਾਬ ਦੇ ਲੋਕਾਂ ਨੂੰ ਕੋਈ ਰਾਹ ਨਹੀਂ ਦੀਂਦਾ। ਸਾਡੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕੁਝ ਹੋਰ ਹੈ।
ਬੀਜੇਪੀ ਸਰਕਾਰ ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਕਿਸਾਨਾਂ ਨੂੰ ਗਦਾਰ ਕਹਿਣ ਵਾਲਾ
ਇੱਧਰ ਨੂੰ ਹੋ ਜਾ, ਇੱਧਰ ਨੂੰ, ਪਰੇ ਨੂੰ, ਪਰੇ ਨੂੰ ਹੋ ਮਾੜਾ ਜਾ।
ਮੁਰਦਾਬਾਦ।
ਹੰਸ ਰਾਜ ਹੰਸ ਮੁਰਦਾਬਾਦ, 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 ਮੁਰਦਾਬਾਦ। ਹੰਸ ਰਾਜ ਹੰਸ ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ। ਚਲੋ ਚਲੋ ਚਲੋ, ਲੰਘਣ ਨਹੀਂ ਦੇਣਾ ਕਿਸੇ ਪਾਸੇ। ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ,
ਇੱਧਰ ਹੋ, ਇੱਧਰ ਹੋ, ਇੱਧਰ।
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਗੱਦਾਰ ਕਹਿਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੋ ਤਰੀਕ, ਦੋ ਤਰੀਕ ਹੰਸਰਾਜ, ਹੰਸਰਾਜ ਦੋ ਤਰੀਕ। ਪਹਿਲੀ ਖੜਿਆ ਸੀ ਤੇਰਾ ਮੂਹਰੇ।
ਦੋ ਤਰੀਕ, ਦੋ ਤਰੀਕ ਨੂੰ ਟੱਕਰਨ ਵਾਲਾ
ਦੋ ਤਰੀਕ ਲਿਆ,
ਦੋ ਤਰੀਕ ਨੂੰ ਟੱਕਰਨ ਵਾਲਾ
ਹੁਣ ਆ ਜਾ, ਹਜੇ ਕੁਝ ਵੀ ਨਹੀਂ ਵਿਗੜਿਆ। ਦੋ ਤਰੀਕ ਇਹਨੂੰ ਪੁੱਛ ਕੇ ਦੋ ਤਰੀਕ ਕਿੱਥੇ ਆ ਖੜਿਆ ਵਾ।
ਅੱਜ ਖੜੇ ਆ ਕੇ ਆ ਖੜੇ ਆਏ ਇੱਥੇ।
ਆ ਲੈ ਅੱਜ ਪੱਟੀ ਤੇਰੀ ਅੱਜ ਗੱਠ।
ਦੋ ਤਰੀਕ ਨੂੰ ਟੱਕਰਨ ਵਾਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਹੰਸਰਾਜ ਮੁਰਦਾਬਾਦ।
ਬਾਈ ਜੀ, ਜਿਹੜੀ ਕਿ ਕਿਸਾਨ ਦੇ ਉੱਤੇ ਗੱਡੀ ਚੜਾਈ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਹੰਸਰਾਜ ਹੰਸ ਦੇ ਕਿਸਾਨਾਂ ਦੇ ਕਾਫਲੇ ਦੇ ਵਿੱਚ ਦੀ ਕਿਸਾਨ ਦੇ ਉੱਤੇ ਗੱਡੀ ਚੜਾਈ ਹੈ, ਇਹ ਤੁਹਾਡਾ ਕੀ ਕਹਿਣਾ?
ਇਹਦੇ ਬਾਰੇ ਸਰ, ਅੱਜ ਇਹਦਾ ਚਿਹਰਾ ਨੰਗਾ ਹੋ ਗਿਆ ਹੰਸਰਾਜ ਹੰਸ ਦਾ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦਾ। ਕਦੇ ਕਹਿੰਦਾ ਮੈਂ ਗਰੀਬ ਐ, ਕਦੇ ਮੈਂ ਮਜ਼ਦੂਰ ਦਾ ਮੁੰਡਾ। ਅੱਜ ਆ ਜੈਡ ਕੇ ਜਿਹੜਾ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵਾਲੇ ਅਸਲੀ ਮਜ਼ਦੂਰ, ਜਿਹੜੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਅੱਜ ਉਸ ਬਦਮਾਸ਼ ਬੰਦੇ ਦੀ ਗੱਡੀ ਇਹਨਾਂ ਮਜ਼ਦੂਰਾਂ ਤੇ ਚੜ੍ਹੀ ਆ, ਜਿਹੜਾ ਲੋਕਾਂ ਨੂੰ ਕਹਿੰਦਾ ਵੀ ਹਾਂ ਮੈਂ ਬੜਾ ਸੰਤ ਐ, ਮੈਂ ਫਕੀਰ ਐ, ਮੈਂ ਮਜ਼ਦੂਰਾਂ ਦਾ ਮੁੰਡਾ ਆ। ਇਹ ਇਹਦਾ ਉਹ ਆਪਣਾ ਅੱਜ ਪਛਾਣ ਦੱਸ ਗਿਆ ਵੀ ਮੈਂ ਅੰਦਰ ਇਹਨਾਂ ਦੇ ਹਾਥੀ ਦੇ ਦੰਦ ਨੇ, ਦਿਖਾਉਣ ਨੂੰ ਹੋਰ ਨੇ। ਤੇ ਜਿਹੜੇ ਖਾਣ ਵਾਲੇ ਹੋਰ ਨੇ। ਇਹ ਇਹਨਾਂ ਦਾ ਚੱਜ ਨੇ ਹੰਸਰਾਜ। ਇੱਥੇ ਆਉਣ ਦਾ ਮਤਲਬ, ਜਦੋਂ ਸਾਰੇ ਰਸਤੇ ਸੀਲ ਨੇ, ਥਾਂ ਥਾਂ ਨਾਕੇ ਲੱਗੇ ਹੋਏ ਨੇ, ਇਹ ਕਿਸਾਨਾਂ ਦੇ ਵਿੱਚ ਆ ਕੇ ਭੜਕਾਹਟ ਪੈਦਾ ਕਰਕੇ ਇਹ ਆਪਣਾ ਸਿਆਸੀ ਲਾਹਾ ਲੈਣ ਨੂੰ ਫਿਰਦਾ ਜੀ। ਹੋਰ ਇਹਦੇ ਪਿੱਛੇ ਹੋਰ ਕੁਝ ਨਹੀਂ ਹੈ। ਪਰ ਲੋਕ ਹੁਣ ਪੰਜਾਬ ਦੇ ਕਿਸਾਨ ਮਜ਼ਦੂਰ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਵੀ ਫਕੀਰ ਕੌਣ ਹੈ, ਅਮੀਰ ਕੌਣ ਹੈ। ਕਰੋੜਾਂ ਦਾ ਜਿਹੜਾ ਉੱਥੇ ਆਪਣਾ ਇਹਨੇ ਭਰ ਕੇ ਦਿੱਤਾ ਏ ਚੋਣ ਬੌਂਡ, ਤੇ ਉੱਥੇ ਪਤਾ ਲੱਗਦਾ ਵੀ ਇਹਦੇ ਕਿੰਨੇ ਕਰੋੜਾਂ ਰੁਪਏ ਦੀਆਂ, ਕਿੰਨੀਆਂ ਇਹਦੀਆਂ ਫੋਰਚੂਨਰ, ਕਿੰਨੀਆਂ ਇਹਦੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ। ਤੇ ਉਹ ਫਕੀਰ ਕਹਾਉਣ ਵਾਲਾ ਬੰਦਾ ਅੱਜ ਬੀਜੇਪੀ ਦੇ ਵਿੱਚ ਕਿਸਾਨਾਂ ਦੇ ਸੌਦੇ ਕਰਦਾ ਫਿਰਦਾ, ਮਜ਼ਦੂਰਾਂ ਦੇ ਸੌਦੇ ਕਰਦਾ ਫਿਰਦਾ, ਆਪਣੀ ਇੱਜ਼ਤ ਬਚਾਉਂਦਾ। ਇਹ ਜਿੱਦੀ ਉਹਦੀ ਪਰਸਨੈਲਿਟੀ ਸੀਗੀ, ਉੱਥੇ ਰਹਿੰਦਾ ਉਹ, ਉਹਦੀ ਲੋਕ ਇੱਜ਼ਤ ਕਰਦੇ ਸੀ। ਅੱਜ ਇਹਨੂੰ ਪਤਾ ਲੱਗ ਗਿਆ ਵੀ ਹਾਂ ਮੇਰਾ ਵਿਰੋਧ ਹੈਗਾ ਏ, ਤੇ ਮੁੜ ਕੇ ਫਿਰ ਸਿੱਧੀਆਂ ਗੱਡੀਆਂ ਚੜਾਉਂਦਾ ਇਹ।
ਸਾਢੇ ਸੱਤ ਵਜੇ ਮੈਂ ਉਹਨਾਂ ਦੇ ਨਾਲ ਆ ਜੀ। ਕਾਕਾ ਕੋਟੜਾ ਜੀ ਨੇ ਜੀ, ਕਾਕਾ ਸਿੰਘ ਕੋਟੜਾ, ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ ਨਾ।